ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨੰਬਰ 1, ਅੱਖਾਂ ਥੱਲੇ ਜੋ ਕਾਲੇ ਘੇਰੇ ਹੁੰਦੇ ਹਨ, ਉਸ ਉੱਪਰ ਆਲੂ ਨੂੰ ਕੱਟ ਕੇ ਰਗੜਨ ਨਾਲ ਕਾਲੇ ਘੇਰੇ ਦੂਰ ਹੋ ਜਾਂਦੇ ਹਨ। ਨੰਬਰ 2, ਮਿਹਦੇ ਦੀ ਜਲਨ ਦਰਦ ਤੋਂ ਰਾਹਤ ਪਾਉਣ ਲਈ ਇੱਕ ਗਲਾਸ ਦੁੱਧ ਵਿੱਚ ਖਜੂਰ ਕਈ ਘੰਟਿਆਂ ਲਈ ਭਿਉਂ ਕੇ ਪੀਓ। ਮਿਹਦੇ ਦੀ ਇਸ ਸਮੱਸਿਆ ਤੋਂ ਬਹੁਤ ਜਲਦ ਰਾਹਤ ਮਿਲੇਗੀ। ਨੰਬਰ 3, ਜਿਸ ਦਾ ਕਿਸੇ ਵੀ ਕਾਰਨ ਪੇਟ ਦਰਦ ਕਰ ਰਿਹਾ ਹੋਵੇ ਤਾਂ ਉਸ ਨੂੰ ਮੂਲੀ ਦਾ ਰਸ ਵਿੱਚ ਕਾਲਾ ਨਮਕ ਤੇ ਕਾਲੀ ਮਿਰਚ ਪਾ ਕੇ ਪੀ ਲੈਣੀ ਚਾਹੀਦੀ ਹੈ। ਇਸ ਨਾਲ ਪੇਟ ਦਰਦ ਤੋਂ ਰਾਹਤ ਮਿਲੇਗੀ। ਨੰਬਰ 4, ਜਿਸ ਨੂੰ ਡਿਪਰੈਸ਼ਨ ਜ਼ਿਆਦਾ ਹੋਵੇ ਉਸ ਨੂੰ ਰੋਜ਼ਾਨਾ 2 ਅਮਰੂਦਾਂ ਨੂੰ ਕਾਲਾ ਨਮਕ ਲਗਾ ਕੇ ਖਾਣਾ ਚਾਹੀਦਾ ਹੈ। ਅਮਰੂਦ ਖਾਣ ਨਾਲ ਕਦੇ ਵੀ ਡਿਪਰੈਸ਼ਨ ਨਹੀਂ ਹੋਵੇਗਾ। ਨੰਬਰ 5, ਜਾਮਨ ਅਤੇ ਅਮਰੂਦ ਦੇ ਪੱਤੇ ਚਬਾਉਣ ਨਾਲ ਮੂੰਹ ਦੇ ਛਾਲਿਆਂ ਤੋਂ ਤੁਰੰਤ ਆਰਾਮ ਮਿਲਦਾ ਹੈ। ਨੰਬਰ 6, ਸਵੇਰੇ ਖਾਲੀ ਪੇਟ ਦਹੀਂ ਖਾਣ ਨਾਲ ਤਾਜ਼ਾ ਖੂਨ ਬਣਨਾ ਸ਼ੁਰੂ ਹੋ ਜਾਂਦਾ ਹੈ। ਨੰਬਰ 7, ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਖਿਡੌਣੇ ਦਿੰਦੇ ਹੋ ਤਾਂ ਉਹਨਾਂ ਨੂੰ ਪਾਣੀ ਵਿੱਚ ਡਿਟੋਲ ਪਾ ਕੇ ਜ਼ਰੂਰ ਧੋਵੋ, ਇਸ ਨਾਲ ਸਾਰੇ ਕੀਟਾਣੂ ਮਰ ਜਾਣਗੇ। ਨੰਬਰ 8, ਨਮਕ ਅਤੇ ਕਾਲੀ ਮਿਰਚ ਨੂੰ ਮਿਕਸ ਕਰਕੇ ਖਾ ਲਓ। ਇਸ ਨਾਲ ਅੱਖਾਂ ਦੀ ਨਜ਼ਰ ਦੀ ਸਾਰੀ ਕਮਜ਼ੋਰੀ ਦੂਰ ਹੋ ਜਾਂਦੀ ਹੈ ਤੇ ਨਿਗਾਹ ਵੀ ਤੇਜ਼ ਹੋਣ ਲੱਗ ਜਾਂਦੀ ਹੈ। ਨੰਬਰ 9, ਆਲੂਆਂ ਦਾ ਰਸ ਚਿਹਰੇ ਉੱਪਰ ਲਗਾਉਣ ਨਾਲ ਚਿਹਰਾ ਸਾਫ਼ ਹੋ ਜਾਂਦਾ ਹੈ। ਨੰਬਰ 10, ਬਦਾਮ ਅਤੇ ਫੁੱਲ ਮਖਾਣਿਆਂ ਨੂੰ ਜੇਕਰ ਅਸੀਂ ਰੋਸਟਡ ਕਰਕੇ ਦੁੱਧ ਨਾਲ ਖਾਂਦੇ ਹਾਂ ਤਾਂ ਇਸ ਨਾਲ ਸਾਡੇ ਸਰੀਰ ਨੂੰ ਬਹੁਤ ਮਜ਼ਬੂਤੀ ਮਿਲਦੀ ਹੈ। ਨੰਬਰ 11, ਜ਼ਿਆਦਾ ਮਿੱਠੇ ਵਾਲੀ ਚਾਹ ਪੀਣ ਨਾਲ ਲੋਕ ਹੱਦ ਤੋਂ ਜ਼ਿਆਦਾ ਮੋਟਾਪੇ ਦਾ ਸ਼ਿਕਾਰ ਹੁੰਦੇ ਹਨ। ਨੰਬਰ 12, ਰਾਤ ਨੂੰ ਚਿਹਰੇ 'ਤੇ ਮੱਖਣ ਲਗਾਉਣ ਨਾਲ ਚਿਹਰੇ ਦਾ ਰੰਗ ਬਹੁਤ ਨਿੱਖਰ ਜਾਂਦਾ ਹੈ। ਨੰਬਰ 13, ਗੈਸ ਦੀ ਸਮੱਸਿਆ ਹੋਵੇ ਤਾਂ ਖਾਣੇ ਵਿੱਚ ਅਜਵਾਇਣ ਪਾ ਕੇ ਖਾਣੀ ਸ਼ੁਰੂ ਕਰ ਦੇਵੋ। ਇਸ ਨਾਲ ਗੈਸ ਦੀ ਸਮੱਸਿਆ ਖਤਮ ਹੋ ਜਾਵੇਗੀ। ਨੰਬਰ 14, ਜਦੋਂ ਵੀ ਤੁਹਾਡਾ ਬੱਚਾ ਦੁੱਧ ਪੀਂਦਾ ਹੈ ਤਾਂ ਉਸ ਨੂੰ ਦੁੱਧ ਵਿੱਚ ਚਾਕੂ ਫੇਰ ਕੇ ਦੋਵੇਂ, ਇਸ ਤਰ੍ਹਾਂ ਨਾਲ ਤੁਹਾਡੇ ਬੱਚੇ ਨੂੰ ਲੱਗੀ ਨਜ਼ਰ ਉਤਰ ਜਾਵੇਗੀ। ਨੰਬਰ 15, ਰੋਜ਼ਾਨਾ ਖਾਣਾ ਖਾਣ ਤੋਂ ਬਾਅਦ ਹਰੀ ਸੌਂਫ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਇਸ ਨਾਲ ਸਾਡੇ ਪਾਚਨ ਤੰਤਰ ਠੀਕ ਰਹਿੰਦਾ ਹੈ। ਇਸ ਨਾਲ ਖਾਣਾ ਜਲਦੀ ਹਾਜ਼ਮ ਹੋ ਜਾਂਦਾ ਹੈ। ਨੰਬਰ 16, ਜਦੋਂ ਵੀ ਤੁਸੀਂ ਸ਼ੱਕਰਕੰਦੀ ਨੂੰ ਉਬਾਲ ਕੇ ਦੇ ਹੋ ਤਾਂ ਉਸ ਵਿੱਚ ਹਲਕੀ ਜਿਹਾ ਗੁੜ ਜ਼ਰੂਰ ਮਿਲਾਓ। ਇਸ ਨਾਲ ਸ਼ੱਕਰਕੰਦੀ ਦਾ ਸਵਾਦ ਦੁੱਗਣਾ ਹੋ ਜਾਵੇਗਾ। ਨੰਬਰ 17, ਜੇਕਰ ਤੁਸੀਂ ਲਸਣ ਨੂੰ ਆਸਾਨੀ ਨਾਲ ਛਿੱਲਣਾ ਚਾਹੁੰਦੇ ਹੋ ਤਾਂ ਉਸ ਨੂੰ ਤਵੇ ਉੱਪਰ ਰੱਖ ਕੇ ਹਲਕਾ ਸੇਕ ਉੱਪਰ 2-3 ਮਿੰਟ ਲਈ ਭੁੰਨ ਲਓ। ਇਸ ਨਾਲ ਉਸ ਦਾ ਛਿਲਕਾ ਬਹੁਤ ਹੀ ਆਸਾਨੀ ਨਾਲ ਨਿਕਲ ਜਾਵੇਗਾ।
ਨੰਬਰ 18, ਜੇਕਰ ਤੁਸੀਂ ਰੋਜ਼ਾਨਾ ਕੱਚੀ ਗਾਜਰ ਖਾਓ ਤਾਂ ਇਸ ਨਾਲ ਤੁਹਾਡੀਆਂ ਅੱਖਾਂ ਦੀ ਰੌਸ਼ਨੀ ਤੇਜ਼ ਹੋਵੇਗੀ, ਹੱਡੀਆਂ ਮਜ਼ਬੂਤ ਹੋਣਗੀਆਂ ਅਤੇ ਨਾਲ ਹੀ ਖੂਨ ਦੀ ਕਮੀ ਦੂਰ ਹੋਵੇਗੀ। ਨੰਬਰ 19, ਸਰ੍ਹੋਂ ਦੇ ਤੇਲ ਵਿੱਚ ਕਪੂਰ ਪਾ ਕੇ ਉਦੋਂ ਤੱਕ ਗਰਮ ਕਰੋ ਜਦ ਤੱਕ ਕਪੂਰ ਤੇਲ ਵਿੱਚ ਮਿਕਸ ਨਾ ਹੋ ਜਾਵੇ ਅਤੇ ਇਸ ਫਿਰ ਠੰਡਾ ਕਰਕੇ ਆਪਣੇ ਸਿਰ ਉੱਪਰ ਮਾਲਿਸ਼ ਕਰੋ। ਸਰੀਰ ਦਾ ਸਾਰਾ ਦਰਦ ਠੀਕ ਹੋ ਜਾਵੇਗਾ ਅਤੇ ਜੋੜਾਂ ਨੂੰ ਵੀ ਮਜ਼ਬੂਤੀ ਮਿਲੇਗੀ। ਨੰਬਰ 20, ਜੇਕਰ ਤੁਹਾਨੂੰ ਅੱਖਾਂ ਤੋਂ ਧੁੰਦਲਾ ਦਿਖਾਈ ਦਿੰਦਾ ਹੈ ਤਾਂ ਰੋਜ਼ਾਨਾ ਮਿਸ਼ਰੀ ਵਿੱਚ ਸੌਂਫ ਮਿਕਸ ਕਰਕੇ ਦੁੱਧ ਨਾਲ ਜ਼ਰੂਰ ਸੇਵਨ ਕਰ ਲਓ। ਕੁਝ ਹੀ ਦਿਨਾਂ ਵਿੱਚ ਇਸ ਸਮੱਸਿਆ ਤੋਂ ਦੂਰ ਹੋ ਜਾਵੇਗੀ। ਨੰਬਰ 21, ਜੇਕਰ ਤੁਹਾਡੇ ਗੋਡਿਆਂ ਵਿੱਚ ਅਸਰਦਾਰ ਦਰਦ ਰਹਿੰਦਾ ਹੈ ਤਾਂ ਸਵੇਰੇ ਖਾਲੀ ਪੇਟ 2-3 ਅਖਰੋਟ ਜ਼ਰੂਰ ਖਾਓ। ਇਸ ਨਾਲ ਤੁਹਾਨੂੰ ਕੁਝ ਹੀ ਦਿਨਾਂ ਵਿੱਚ ਦਰਦ ਦੂਰ ਹੋਣ ਲੱਗ ਜਾਵੇਗਾ। ਨੰਬਰ 22, ਜੇਕਰ ਤੁਹਾਡੇ ਸਿਰ ਦੇ ਵਿਚਕਾਰਲੇ ਪਾਸਾ ਦੁਖਦਾ ਹੈ ਤਾਂ ਕੱਦੂ ਦਾ ਤੇਲ ਲਗਾ ਲਓ। ਇਹ ਠੰਡਾ ਹੋਣ ਕਾਰਨ ਸਿਰ ਦੇ ਦਰਦ ਨੂੰ ਦੂਰ ਕਰਦਾ ਹੈ। ਨੰਬਰ 23, ਜੇਕਰ ਤੁਸੀਂ ਪ੍ਰੋਟੀਨ ਦੀ ਕਮੀ ਨੂੰ ਪੂਰਾ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਪੀਨਟ ਬਟਰ ਦੇ 2 ਚਮਚ ਜ਼ਰੂਰ ਖਾਓ, ਬਹੁਤ ਹੀ ਫਾਇਦਾ ਹੋਵੇਗਾ। ਨੰਬਰ 24, ਹਫ਼ਤੇ ਵਿੱਚ ਇੱਕ ਵਾਰ ਕੰਨਾਂ ਦੀ ਸਫਾਈ ਕਰਨ ਲਈ ਕੰਨਾਂ ਵਿੱਚ ਸਰ੍ਹੋਂ ਦੇ ਤੇਲ ਹਲਕਾ ਗਰਮ ਕਰਕੇ ਕੰਨਾਂ ਵਿੱਚ ਜ਼ਰੂਰ ਪਾਓ। ਇਸ ਨਾਲ ਕੰਨਾਂ ਦੀ ਸਾਰੀ ਮੈਲ ਸਾਫ਼ ਹੋ ਜਾਵੇਗੀ ਅਤੇ ਫਿਰ ਸਾਨੂੰ ਸੁਣੇਗਾ ਵੀ ਵਧੀਆ। ਨੰਬਰ 25, ਸਾਗ ਖਾਣ ਨਾਲ ਜਿਸ ਨੂੰ ਤੇਜ਼ਾਬ ਬਣਦਾ ਹੋਵੇ ਤਾਂ ਜਦੋਂ ਤੁਸੀਂ ਸਾਗ ਬਣਾਉਂਦੇ ਹੋ ਤਾਂ ਉਸ ਵਿੱਚ ਸਾਗ ਦੇ ਰਿੱਝਣ ਸਮੇਂ ਇੱਕ ਮੂਲੀ ਕੱਦੂਕਸ ਕਰਕੇ ਪਾ ਦਿਓ, ਫਿਰ ਸਾਗ ਖਾਣ ਨਾਲ ਕਦੇ ਤੇਜ਼ਾਬ ਨਹੀਂ ਬਣੇਗਾ। ਨੰਬਰ 26, ਬਾਸੀ ਰੋਟੀ ਖਾਣ ਨਾਲ ਦੰਦਾਂ ਵਿੱਚ ਠੰਡਾ ਤੱਤਾ ਲੱਗਣ ਦੀ ਬਿਮਾਰੀ ਦੂਰ ਹੋ ਜਾਂਦੀ ਹੈ ਅਤੇ ਦੰਦ ਮਜ਼ਬੂਤ ਹੁੰਦੇ ਹਨ। ਜੇਕਰ ਤੁਸੀਂ ਲੌਂਗ ਇਲਾਚੀਆਂ ਦੀ ਵਰਤੋਂ ਕਰਦੇ ਹੋ ਤਾਂ ਲੌਂਗ ਇਲਾਚੀਆਂ ਨਾਲੋਂ ਘੱਟ ਵਰਤੋ, ਕਿਉਂਕਿ ਲੌਂਗਾਂ ਦਾ ਅਸਰ ਇਲਾਚੀਆਂ ਨਾਲੋਂ ਜ਼ਿਆਦਾ ਹੁੰਦਾ ਹੈ। ਨੰਬਰ 28, ਜੇਕਰ ਤੁਹਾਡਾ ਬੱਚਾ ਦੰਦੀਆਂ ਕੱਢਦਾ ਹੋਵੇ ਤਾਂ ਉਸ ਨੂੰ ਹਰ ਰੋਜ਼ 2 ਚਮਚ ਸੰਤਰੇ ਦੇ ਰਸ ਦੋ ਟਾਈਮ ਜ਼ਰੂਰ ਪਿਲਾਓ। ਇਸ ਨਾਲ ਉਸ ਦੀਆਂ ਦੰਦੀਆਂ ਕੱਢਣ ਵਿੱਚ ਕੋਈ ਤਕਲੀਫ ਨਹੀਂ ਹੋਵੇਗੀ। ਨੰਬਰ 29, ਖਾਣਾ ਖਾਣ ਤੋਂ ਤੁਰੰਤ ਬਾਅਦ ਚਾਹ ਨਾ ਪੀਓ, ਇਹ ਸਾਡੇ ਸਰੀਰ ਅੰਦਰ ਖਾਣੇ ਨੂੰ ਸਹੀ ਤਰੀਕੇ ਨਾਲ ਪਚਣ ਨਹੀਂ ਦਿੰਦੀ। ਨੰਬਰ 30, ਜੋੜਾਂ ਅਤੇ ਗੋਡਿਆਂ ਦੇ ਦਰਦ ਹੋਣ ਸਮੇਂ ਐਲੋਵੀਰਾ ਦਾ ਜੂਸ ਬਣਾ ਕੇ ਪੀ ਲਿਓ, ਇਸ ਨਾਲ ਬਹੁਤ ਫਾਇਦਾ ਹੁੰਦਾ ਹੈ। ਨੰਬਰ 31, ਗੰਨੇ ਦੇ ਰਸ ਵਿੱਚ ਅਦਰਕ ਨੂੰ ਮਿਕਸ ਕਰਕੇ ਜੇਕਰ ਅਸੀਂ ਪੀ ਲਈਏ ਤਾਂ ਇਸ ਨਾਲ ਗਰਮੀ ਦਾ ਅਹਿਸਾਸ ਘੱਟ ਹੋ ਜਾਂਦਾ ਹੈ। ਨੰਬਰ 32, ਜਿਹੜੀਆਂ ਔਰਤਾਂ ਰੋਜ਼ਾਨਾ ਫੋਨ ਦੀ ਵਰਤੋਂ ਵੱਧ ਤੋਂ ਵੱਧ ਕਰਦੀਆਂ ਹਨ, ਉਹਨਾਂ ਨੂੰ ਸਰਵਾਈਕਲ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਨੰਬਰ 33, ਜੇਕਰ ਤੁਹਾਡੇ ਕੰਨ ਵਿੱਚ ਕੋਈ ਵੀ ਚੀਜ਼ ਚਲੇ ਗਈ ਹੋਵੇ ਤਾਂ ਸਰ੍ਹੋਂ ਦਾ ਤੇਲ ਕੋਸਾ ਕਰਕੇ ਆਪਣੇ ਕੰਨ ਵਿੱਚ ਪਾ ਲਓ, ਇਸ ਨਾਲ ਜੀ ਆਪਣੇ ਆਪ ਬਾਹਰ ਨਿਕਲ ਜਾਵੇਗਾ। ਨੰਬਰ 34, ਜੇਕਰ ਤੁਸੀਂ ਜਲਦੀ ਨਾਲ ਆਪਣੇ ਸਰੀਰ ਅੰਦਰੂਨੀ ਖੂਨ ਦੀ ਕਮੀ ਨੂੰ ਪੂਰਾ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਸ਼ੱਕਰ ਦਾ ਸੇਵਨ ਵੱਧ ਤੋਂ ਵੱਧ ਕਰੋ।
ਇਹ ਵੀਡੀਓ ਆਮ ਜਾਣਕਾਰੀ ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਜਿਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।